ਮਹੰਤ ਸ੍ਰੀ ਜੋਗੀ ਚੰਚਲ ਨਾਥ ਜੀ, ਸ੍ਰੀ ਸ੍ਰੀ ਮਹਾਕਾਲੀ ਮੰਦਰ, ਗਾਵ ਰਾਏਪੁਰ ਜਟਾਨਾ, ਕਰਨਾਲ। ਨੋਟ: कृपया गाड़ी बाहर खड़ी करें, शराब पीकर अंदर प्रवेश वर्जित है। आप कहाँ से है भाई साहब? कहाँ से आए हो? बता दो, कुछ नहीं होता इसमें, बताओ, बताओ।
मैं तो अलवर, राजस्थान से।
अलवर राजस्थान से। कितने बार आ चुके हो?
मैं पहली बार ही आया।
पहली बार आए हो, तो आपको टोकन नहीं मिला?
नहीं।
आप?
राजस्थान से।
राजस्थान से। कहाँ से?
सीकर।
सीकर।
हाँ।
कितने बार आ चुके हो आप यहाँ?
पहली बार।
पहली बार। टोकन नहीं मिला आपको?
नहीं मिला।
वाहेगुरु जी, आप जी?
ਮੈਂ ਚੌਥੀ ਵਾਰੀ।
चार बार आ गए?
ਹਾਂ, ਟੋਕਨ ਨਹੀਂ ਮਿਲਿਆ।
ਟੋਕਨ ਨਹੀਂ ਮਿਲਿਆ ਹੈ ਜੀ।
ਗੁੰਡਾਗਰਦੀ ਜ਼ਿਆਦਾ ਹੋਈ ਹੈ।
ਗੁੰਡਾਗਰਦੀ ਜ਼ਿਆਦਾ ਜੀ।
ਪੂਰੀ ਫੁੱਲ।
ਇਹਨਾਂ ਦਾ ਕੋਈ ਕਹਿੰਦੇ ਮਤਲਬ ਕਿ ਰਹਿਣ ਸਹਿਣ ਦਾ ਵੀ ਕੋਈ ਹੈ ਨਹੀਂ ਪ੍ਰਬੰਧ।
ਖਾਣ ਦਾ, ਪਾਣੀ ਦਾ ਕੋਈ ਪ੍ਰਬੰਧ ਨਹੀਂ, ਪਾਣੀ
ਕੋਈ ਰੋਟੀ ਪਾਣੀ ਦਾ ਕੁਛ ਕਿਸੇ ਚੀਜ਼ ਦਾ ਪ੍ਰਬੰਧ ਨਹੀਂ ਹੈ।
ਬਿਲਕੁਲ।
ਦੁਨੀਆ ਦੂਰੋਂ ਦੂਰੋਂ ਆਉਂਦੀ ਹੈ, ਆ ਕੇ ਮੁੜ ਜਾਂਦੀ ਹੈ ਧੱਕੇ ਖਾ ਕੇ।
ਬਸ ਇਹਨਾਂ ਨੂੰ ਕੋਈ ਇੱਕ ਹਫ਼ਤੇ ਦਾ 4 ਤੋਂ 5.5 ਲੱਖ ਰੁਪਏ ਬਣ ਜਾਂਦਾ।
ਇੱਕ ਹਫ਼ਤੇ ਦਾ?
5 ਲੱਖ ਰੁਪਏ।
5 ਲੱਖ ਰੁਪਈਆ ਟੋਕਨਾਂ ਦਾ ਵਿੱਚ ਹੀ ਕਹਿੰਦਾ।
ਦੇ ਵਿੱਚ ਹੀ ਫਿਰ ਰੂਮ ਦਾ ਰਹਿਣ ਸਹਿਣ ਦਾ ਵਿੱਚ ਹੀ, ਨਾ ਕੋਈ ਰੋਟੀ ਜਲਦੀ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, ਜਿਹਨੇ ਵੀ ਆਉਣਾ ਸੋਚ ਕੇ ਆਇਓ ਇੱਥੇ। ਇੱਥੇ ਕੁਛ ਨਹੀਂ ਹੈਗਾ। ਇੱਥੇ ਲੋਕ ਧੱਕੇ ਖਾ ਕੇ ਮੁੜ ਕੇ ਜਾਂਦੇ ਨੇ। ਇੱਥੇ 1000 ਰੁਪਇਆ ਟੋਕਨਾਂ ਦਾ ਲੈਂਦੇ ਨੇ ਤੇ ਉਸ ਤੋਂ ਬਾਅਦ ਕੋਈ ਇੰਤਜ਼ਾਮ ਨਹੀਂ, ਰਹਿਣ ਦਾ ਕੋਈ ਇੰਤਜ਼ਾਮ ਨਹੀਂ ਹੈਗਾ, ਰੋਟੀ ਪਾਣੀ ਦਾ ਕੋਈ ਇੰਤਜ਼ਾਮ ਨਹੀਂ ਹੈਗਾ।
500 ਕਮਰੇ ਰਹਿੰਦੇ।
500 ਰੁਪਇਆ ਇਹ ਕਮਰੇ ਦਾ ਲੈਂਦੇ ਆ ਇੱਕ ਰਾਤ ਦਾ। ਜਿਹਨੇ ਵੀ ਆਉਣਾਗਾ ਸੋਚ ਸਮਝ ਕੇ ਆਇਓ ਇੱਥੇ। ਉਹ ਸਾਹਮਣੇ ਦਰਬਾਰ ਦੀਂਹਦਾ ਗਾ, ਉਹ ਸਾਹਮਣੇ ਜਨਤਾ ਬੈਠੀ ਹੈ, ਦੇਖੋ।